ਸੰਗਰੂਰ ਦੇ ਭਵਾਨੀਗੜ੍ਹ 'ਚ DHO ਨੇ ਸਰਫ਼ ਦੀ ਫੈਕਟਰੀ 'ਚ ਛਾਪਾ ਮਾਰਿਆ, ਜਿੱਥੇ ਵੱਡੀ ਮਾਤਰਾ ਵਿੱਚ ਦੇਸੀ ਘਿਓ ਤਿਆਰ ਕੀਤਾ ਜਾ ਰਿਹਾ ਸੀ। ਇਸ ਸਰਫ਼ ਦੀ ਫੈਕਟਰੀ 'ਚ ਕਰੀਬ 700 ਲੀਟਰ ਦਾ ਦੇਸੀ ਘਿਓ ਮਿਲਿਆ। ਇਸ ਦੇ ਨਾਲ ਹੀ ਕੁਝ ਰਿਫਾਈਂਡ ਆਇਲ, ਬਨਸਪਤੀ ਤੇਲ ਵੀ ਇੱਥੇ ਪਾਇਆ ਗਿਆ, ਜਿਸ ਤੋਂ ਬਾਅਦ DHO Sangrur ਨੇ ਇਹਨਾਂ ਤੋਂ ਇੱਥੇ ਫੂਡ ਲਾਇਸੈਂਸ ਦੀ ਮੰਗ ਕੀਤੀ ਤਾਂ ਉਹ ਫੂਡ ਲਾਇਸੈਂਸ ਦਿਖਾਉਣ ਦੇ ਵਿੱਚ ਅਸਮਰਥ ਰਹੇ। ਇਸ ਤੋਂ ਬਾਅਦ ਇੱਥੇ ਬਣ ਰਹੇ ਦੇਸੀ ਘਿਓ ਦੇ ਸੈਂਪਲ ਲੈ ਲਏ ਗਏ ਹਨ। ਉੱਥੇ ਹੀ ਫੂਡ ਸੇਫਟੀ ਅਫਸਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹਨਾਂ ਨੇ ਸਰਫ਼ ਦੀ ਫੈਕਟਰੀ ਦੇ ਵਿੱਚ ਬਣ ਰਹੇ ਦੇਸੀ ਘਿਓ ਵਾਲੇ ਕਮਰੇ ਨੂੰ ਸੀਲ ਕਰ ਦਿੱਤਾ ਹੈ ਅਤੇ ਅਗਲੀ ਕਾਰਵਾਈ ਤੱਕ ਇਹ ਕਮਰਾ ਸੀਲ ਰਹੇਗਾ। ਉਹਨਾਂ ਕਿਹਾ ਕਿ ਹਾਲਾਂਕਿ ਪੂਰੀ ਫੈਕਟਰੀ ਨੂੰ ਨਹੀਂ ਸੀਲ ਕੀਤਾ ਜਾਵੇਗਾ, ਪਰ ਜੋ ਕਮਰੇ ਦੇ ਵਿੱਚ ਇਹ ਦੇਸੀ ਘਿਓ ਤਿਆਰ ਕੀਤਾ ਜਾ ਰਿਹਾ ਸੀ, ਉਸ ਨੂੰ ਸੀਲ ਕਰ ਦਿੱਤਾ ਜਾਏਗਾ।
ਇਹ ਦੇਖੋ, ਫੈਕਟਰੀ ਦੇ ਹਾਲਾਤ ਬਹੁਤ ਮਾੜੇ ਨੇ, ਬੜਾ ਖਸਤਾ ਹਾਲਤ ਦੇ ਵਿੱਚ ਹੈ। ਤੇ ਆਹ ਤੁਸੀਂ ਦੇਖ ਰਹੇ ਹੋ ਟੀਨ ਜਿਹੜੇ ਨੇ, 170 ਟੀਨ ਖਾਲੀ ਪਏ ਨੇ। ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹਨਾਂ ਨੇ ਕਿੰਨਾ ਦੇਸੀ ਘੀ ਬਣਾ ਕੇ ਬਾਹਰ ਵੇਚਿਆ ਹੋਏਗਾ। ਇਹਦੇ ਵਿੱਚ ਕੁਝ ਨਹੀਂ ਹੈ, ਪੂਰੀ ਡਸਟ ਹੈ, ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ। ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ। ਹਾਂਜੀ, ਆਹ ਦੇਖੋ, ਇਹ ਸਾਰੇ ਖਾਲੀ ਟੀਨ ਘੀ ਦੇ ਪਏ ਨੇ। ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ। ਆਹ ਸੋਇਆਬੀਨ ਆਇਲ ਦਾ, ਬਨਸਪਤੀ ਦਾ, ਇਹ ਸਾਰੇ ਘੀ ਇਹਦੇ ਯੂਜ਼ ਕੀਤੇ ਹੋਏ ਆ। ਜਿਹੜਾ ਇਹ ਕੈਮੀਕਲ ਹੈ, ਇਹਨੂੰ ਐਜ ਏ ਸੈਂਟ ਦੇਸੀ ਘੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਇਹ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ, ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਘੀ ਦੀ ਜਾਂਦੀ ਨਹੀਂ। ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ, ਇਹਦੇ ਵਿੱਚ ਇਹੀ ਹੀ ਸੈਂਟ ਯੂਜ਼ ਹੋ ਰਿਹਾ ਤੇ ਇਹ ਬਹੁਤ ਜ਼ਿਆਦਾ ਸਿਹਤ ਲਈ ਹਾਨੀਕਾਰਕ ਹੈ।
ਆ ਗਿਆ ਜੀ, ਆ ਲਓ ਜੀ।
ਠੀਕ।
ਠੀਕ ਹੈ ਜੀ।
ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ?
ਹਾਂਜੀ, ਹਾਂਜੀ।
ਮਾਲਕ ਕੀ ਕਹਿ ਰਿਹਾ ਹੁਣ?
ਮਾਲਕ ਕਹਿੰਦਾ ਮੈਂ ਆ ਰਿਹਾ ਜੀ, ਬਾਹਰ ਗਿਆ ਹੋਇਆ ਜੀ।
ਨਹੀਂ, ਤੁਸੀਂ ਫਿਰ ਇਹ ਕੀ ਫਲੇਵਰ ਮਿਲਾ ਮਿਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਿਫਾਈਨਡ ਦੇ ਵਿੱਚ? ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ?
ਬਈ ਹੁਣ ਮੰਨ ਕੇ ਚਲੋ ਅਸੀਂ ਜੋਤਾਂ ਵਾਸਤੇ ਘਿਓ ਕਹਿੰਦੇ।
ਨਹੀਂ, ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ? ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਹੋ ਤੁਸੀਂ ਇੱਥੇ।
ਹਾਂਜੀ।
ਖਾਂਦੇ ਹੋ ਤੁਸੀਂ ਇਹ, ਆਪ ਖਾਂਦੇ ਹੋ?
ਨਾ, ਆਪਾਂ ਰਿਫਾਈਂਡ ਵਰਤਦੇ ਹਾਂ ਇਸ ਦਾ।
ਇਹ ਨਹੀਂ ਖਾਂਦੇ ਤੁਸੀਂ?
ਹਾਂਜੀ।
ਤਾਂ ਲੋਕਾਂ ਨੂੰ ਖਿਲਾ ਰਹੇ ਹੋ?
ਨਾ, ਨਹੀਂ ਜੀ, ਤਾਂ ਜਿਵੇਂ ਸਾਨੂੰ ਕਹਿੰਦੇ ਜੀ ਜੋਤਾਂ ਵਾਸਤੇ।
ਚਲੋ ਕੋਈ ਨਹੀਂ, ਜਦੋਂ ਤੁਹਾਡੇ ਮਾਲਕ ਆਏ ਨਾ, ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ।
ਹਾਂਜੀ, ਹਾਂਜੀ, ਮੈਂ ਤੁਹਾਡੀ ਗੱਲ ਕਰਾਊਂਗਾ ਜੀ, ਉਹ ਕਿਸੇ
ਹਾਂ, ਇਹ ਬੰਦ ਕਰੋ ਇਹ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ ਜੀ, ਬੰਦ।
ਹੋਰ ਤਾਂ ਲੈਣਾ ਸੈਂਪਲ ਸਰ? ਮਾਦੀ ਪੈਕਿੰਗ
ਖਾਲੀ ਵੀ ਪੈਕਿੰਗ ਆਪਾਂ ਸੀਲ ਸਾਰੇ।
ਨਹੀਂ ਨਹੀਂ,
ਗੱਤੇ ਤਾਂ ਲੋੜ ਨਹੀਂ ਆਣੀ ਇਹਦੇ ਨਾਲ ਦੇਖੋ, ਖਾਲੀ ਪੇਟੀਆਂ ਨਹੀਂ ਗੱਤੇ ਵਾਲੀਆਂ।
ਰਖਾ ਦੋ, ਰਖਾ ਦੋ, ਬੰਦ ਹੀ ਕਰਨਾ ਪਤਾ।
ਔਰ ਇੱਥੇ ਲੋਕ ਲਾ ਗਿਆ ਉਹ।
ਸਰ, ਮਾਰੋਗੇ ਸਰ?
ਹਾਂ, ਉਹ ਜਿਹੜੇ ਖਾਲੀ ਡੱਬੇ ਨੇ ਨਾ, ਉਹ ਵੀ ਅੰਦਰ ਹੀ ਰੱਖ ਦੇ ਜਾ ਕੇ।
ਖਾਲੀ ਡੱਬੇ ਚੱਕ ਕੇ ਸਾਰੇ ਰੱਖ ਦੇ।
ਪਹਿਲਾਂ ਮੈਂ ਉਹਨਾਂ ਨੂੰ ਸੱਦ ਕੇ ਲਿਆਵਾਂ।
ਪਹਿਲਾਂ ਕੋਈ ਲੇਡੀ ਨੂੰ ਭੇਜ ਦਿਓ, ਡੱਬੇ ਸੁੱਟ ਦੋ, ਸਾਨੂੰ
ਆ ਪੈਡ ਲੈ ਲਈ।
ਆ ਵੀ ਇੱਕ।
ਮਤਲਬ ਇਹ ਸੈਂਪਲ ਵਾਸਤੇ
ਸਾਰੇ ਸੈਂਪਲ ਭਰ ਲਏ, ਸੀਲ ਕਰ ਦਾਂਗੇ।
ਕੀ ਕੀ ਪੈਂਦਾ ਸੀ ਇਹਦੇ ਵਿੱਚ? ਗਗਨ ਦਾ ਰਿਫਾਈਂਡ, ਉਹ ਗਗਨ ਦੇ ਵਿੱਚ ਦਾ ਮਾਰੀ
ਟੱਪ ਕੇ ਰਾਈਟ ਹੈਂਡ ਸਾਈਡ ਨਾ ਇੱਕ ਗੁੜ ਵਾਲਾ, ਤੁਸੀਂ ਗੁੜ ਤੋਂ ਯਾਦ ਆ ਗਿਆ, ਉਹ ਕਾਲਾ ਜਿਹੜਾ ਜਦ ਬਣਾਉਂਦੇ ਨੇ, ਧੂੰਆਂ ਬਹੁਤ ਕਾਲਾ ਹੁੰਦਾ। ਤੁਸੀਂ
ਕਿੱਥੇ ਕਿੱਥੇ ਕਿਹੜੀ
ਆਪਾਂ ਜਾ ਕੇ ਆਏ
ਹਾਂ। ਨਹੀਂ, ਉਹਨਾਂ ਵਾਲਾ ਇੱਕ।
ਉਹ ਨਹੀਂ ਨਹੀਂ, ਉਹ ਧੂੰਆਂ ਤਾਂ ਉਹਦਾ ਹੁੰਦਾ ਨਾ।
ਚੱਪਲਾਂ ਚੱਪਲਾਂ ਜਾਂ ਫੂਕਦਾ।
ਚੱਪਲਾਂ ਚੱਪਲਾਂ ਫੂਕਦਾ ਜੀ, ਉਹ ਇੰਨਾ ਕਾਲਾ ਧੂੰਆਂ ਹੁੰਦਾ।
ਪਹਿਲਾਂ ਰੋਟੀ ਖਾ ਲਈ।
ਹਾਂ, ਰੋਟੀ ਤਾਂ ਯਾਰ ਖਾਵਾਂਗੇ ਹੁਣ।
ਪਹਿਲਾਂ ਰੋਟੀ ਖਾਓ ਸਰ, ਫਿਰ ਜਾਂਦੇ ਹੋਏ ਲੈ ਲਾਂਗੇ।
ਹਾਂ ਹਾਂ ਹਾਂ, ਚਲ ਰੋਟੀ ਖਾ ਲਓ ਪਹਿਲਾਂ।
ਰੋਟੀ ਵੀ ਖਵਾਵਾਂਗੇ।
4.5 ਘੰਟੇ, 4 ਘੰਟੇ ਹੋ ਗਏ।
ਇਹ ਕਿਹੜੀ ਛੋਟੀ ਮੋਟੀ ਕਾਰਵਾਈ। ਪਾਣੀ ਲਾ ਲਾ।
ਇਹ ਮੈਂ ਨਾ ਸਾਹਿਬ ਬੁਲਾ ਕੇ ਉਹਨਾਂ ਦੀ ਮੀਟਿੰਗ ਲਈ।
ਪਾਣੀ ਲਿਆ।
ਮੈਂ ਕਿਹਾ ਵੀ ਜੋਤਾਂ ਸਵੇਰੇ ਆ ਕੇ, ਮੈਂ ਕਿਹਾ ਤੁਸੀਂ ਮੱਥਾ ਟੇਕਦੇ ਹੋ ਉਹਨੂੰ, ਆਪ ਤੁਸੀਂ ਖਾਂਦੇ ਹੋ ਵਧੀਆ ਤੇ ਬਾਬੇ ਨੂੰ ਤੁਸੀਂ ਦਿੰਦੇ ਜੋਤਾਂ ਵਾਲਾ।
ਤੁਸੀਂ ਦੇਖੋ, ਲੋਕ ਮੰਗਦੇ ਵੀ ਸਸਤਾ ਨੇਗੇ, ਸਸਤਾ।
ਸਰ, ਤੁਹਾਡਾ ਨੇਮ ਐਂਡ ਡੈਜ਼ਿਗਨੇਸ਼ਨ?
ਮੈਂ ਡਾਕਟਰ ਬਲਜੀਤ ਸਿੰਘ, DHO Sangrur.
Sir, ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਹੈ ਤੇ ਕੀ ਕੁਝ ਬਰਾਮਦ ਹੋਇਆ?
ਆ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ ਭਵਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ, ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆੜ ਦੇ ਵਿੱਚ ਨਕਲੀ ਦੇਸੀ ਘੀ ਦਾ ਧੰਦਾ ਚੱਲ ਰਿਹਾ।
ਤੇ ਸਰ, ਕੀ ਕੁਝ ਬਰਾਮਦ ਹੋਇਆ ਹੈ? ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਕੁਛ?
ਹਾਂ, ਇਹ ਤੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਘੀ ਬਰਾਮਦ ਹੋਇਆ, ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ।
ਤੇ ਸੈਂਪਲ ਭਰ ਲਏ ਗਏ ਨੇ ਸਰ?
ਹਾਂ, 6 ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਇਹ ਫਲੇਵਰ ਵਗੈਰਾ ਮਿਲਾਉਂਦੇ ਨੇ, ਕਿਤੇ ਨਾ ਕਿਤੇ ਸਿਹਤ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ?
ਹਾਂ, ਬਿਲਕੁਲ, ਇਹ ਸਿਹਤ ਲਈ ਕੋਈ ਅੱਛੀ ਗੱਲ ਤਾਂ ਹੈ ਨਹੀਂ, ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ।
ਸਰ, ਫੈਕਟਰੀ ਦਾ ਓਨਰ?
ਫੈਕਟਰੀ ਦੇ ਓਨਰ ਦਾ ਨਾਂ ਹੈ ਜਿੰਮੀ ਗਰਗ, ਉਹ ਮਾਨਸਾ ਤੋਂ ਹੈ। ਬਾਰ-ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆਈ।
Name and designation?
Sir, ਮੈਂ ਚਰਨਜੀਤ ਸਿੰਘ, ਫੂਡ ਸੇਫਟੀ ਅਫਸਰ, ਸੰਗਰੂਰ।
ਕੀ ਕਿੱਥੋਂ ਕੀ ਰੇਟ, ਕੀ ਮਸਲਾ ਹੈਗਾ ਸੀਗਾ ਇੱਥੇ ਤੁਸੀਂ?
ਸਰ, ਅੱਜ ਅਸੀਂ ਇੱਥੇ ਭਵਾਨੀਗੜ੍ਹ ਵਿਖੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ। ਨਾਭਾ ਰੋਡ ਤੇ ਇਹ ਸਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ। ਕਾਫੀ ਦਿਨਾਂ ਤੋਂ ਅਸੀਂ ਇਹਦੀ ਰੇਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਇਹ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ, ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਘੀ ਅਤੇ ਜਿਵੇਂ ਰਿਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ। ਉਹਦੇ ਅਸੀਂ ਅੱਜ 6 ਸੈਂਪਲ ਲੈ ਚੁੱਕੇ ਹਾਂ, ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ।
ਅਸੀਂ ਇਸ ਯੂਨਿਟ ਨੂੰ ਸੀਲ ਕਰਕੇ ਜਾਵਾਂਗੇ। ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ।
ਕੀ ਯੂਨਿਟ ਇਸੇ ਕਮਰੇ ਨੂੰ ਸੀਲ ਕੀਤਾ ਜਾਂ ਪੂਰੀ ਫੈਕਟਰੀ?
ਨਹੀਂ ਸਰ, ਉਹ ਸਰਫ ਦਾ ਅਲੱਗ ਕਾਰੋਬਾਰ ਹੈ। ਅਸੀਂ ਜੋ ਇਸੇ ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਘਿਓ ਬਣਾਉਣ ਦਾ ਕੰਮ ਸੀ, ਤੇ ਅਸੀਂ ਇਸ ਕਮਰੇ ਨੂੰ ਹੀ, ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ, ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ।
ਸਰ, ਇਦਾਂ ਸਰਫ ਦੀ ਆੜ 'ਚ ਇਦਾਂ ਬਣਾ ਸਕਦਾ ਹੈ ਬੰਦਾ?
ਨਹੀਂ, ਬਿਲਕੁਲ ਗਲਤ ਹੈ ਸਰ। ਸਰਫ ਦੀ ਫੈਕਟਰੀ 'ਚ ਹੀ ਗਲਤ ਹੈ ਇਸ ਤਰ੍ਹਾਂ ਦਾ ਘਿਓ ਬਣਾਉਣਾ। ਇਹ 2 ਨੰਬਰ ਦੇ ਵਿੱਚ ਹੀ, ਨਾ ਕੋਈ ਫੂਡ ਲਾਇਸੈਂਸ ਸੀ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ। ਬਟ ਅਸੀਂ ਜਿੰਮੀ ਗਰਗ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ, ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ
ਫੂਡ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਇਸ ਬਾਰੇ?
ਪੁਲਿਸ ਨੂੰ ਸਰ, ਮੇਰੇ ਨਾਲ ਡੈਜਿਗਨੇਟਡ ਆਫੀਸਰ ਨੇ, ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ, ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ। ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ, ਅਸੀਂ ਉਹ ਕਰ ਰਹੇ ਹਾਂ।